ਕੁਮਾਨ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਦੋ ਵਿਅਕਤੀ ਹੈਰੋਇਨ ਸਮੇਤ ਕਾਬੂ ਕੁਮਾਨ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਦੋ ਵਿਅਕਤੀਆਂ ਨੂੰ ਕੀਤਾ ਕਾਬੂ ਜਿਨ੍ਹਾਂ ਕੋਲੋਂ ਤੋਂ ਵੱਡੀ ਮਾਤਰਾ ਵਿੱਚ ਹੈਰੋਇਨ ਹੋਈ ਬਰਾਮਦ ਇਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਕੁਮਾਨ ਐਸਐਚਓ ਬਲਜੀਤ ਕੌਰ ਸਰਾਂ ਨੇ ਦੱਸਿਆ ਕੀ ਪੰਜਾਬ ਸਰਕਾਰ ਅਤੇ ਐਸਐਸਪੀ ਬਟਾਲਾ ਸੁਹਿਲ ਕਾਸਿਮ ਮੀਰ ਆਈਪੀਐਸ ਦੀਆਂ ਸਖਤ ਹਦਾਇਤਾਂ ਅਨੁਸਾਰ ਕੁਮਾਨ ਪੁਲਿਸ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਇਹਨਾਂ ਕਾਬੂ ਕੀਤੇ ਵਿਅਕਤੀਆਂ ਵਿੱਚੋਂ ਜੁਬਨਪ੍ਰੀਤ ਸਿੰਘ ਵਾਸੀ ਨੰਗਲ ਕੋਲੋਂ 200 ਗ੍ਰਾਮ ਹੈਰੋਇਨ ਅਤੇ ਮਨਜੋਤ ਸਿੰਘ ਵਾਸੀ ਕੁਮਾਨ ਕੋਲੋਂ 100 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਉਨ੍ਹਾਂ ਆਖਿਆ ਕਿ ਫੜੇ ਗਏ ਵਿਅਕਤੀਆਂ ਉੱਪਰ ਪਹਿਲਾਂ ਵੀ ਐਨਡੀਪੀਐਸ ਦੇ ਮੁਕਦਮੇ ਤਰਚਨ ਅਤੇ ਪੁਲਿਸ ਵੱਲੋਂ ਹੈਰੋਇਨ ਸਮੇਤ ਗ੍ਰਿਫਤਾਰ ਕੀਤੇ ਵਿਅਕਤੀਆਂ ਵਿਰੁੱਧ ਬੰਦੀਆਂ ਧਾਰਾਵਾਂ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਉਨ੍ਹਾਂ ਆਖਿਆ ਕਿ ਪੁਲਿਸ ਵੱਲੋਂ ਨਸ਼ਿਆਂ ਦੇ ਸੁੱਧਾਗਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਗੁਰਦਾਸਪੁਰ ਤੋਂ ਪੱਤਰਕਾਰ ਡਾਕਟਰ ਸਰਬਜੀਤ ਸਿੰਘ ਪਿੰਡਰ ਡਾਕਟਰ ਨਰਿੰਦਰ ਸਿੰਘ ਕੁਮਾਰ ਤੇ ਜਗੀਰ ਸਿੰਘ ਮੰਡ ਦੀ ਫਾਸਟ ਨਿਊਜ਼ 24 ਟੀਵੀ ਤੇ ਖਾਸ ਰਿਪੋਰਟ ਹਰਮਨ ਅਜ ਕਮਾਂਡ ਪੁਲਿਸ ਵੱਲੋਂ ਨਸ਼ੇ ਦੀ ਰਿਕਵਰੀ ਜਿਹੜੀ ਕੀਤੀ ਗਈ ਹੈ ਕੀ ਮਸਲਾ ਕਿੱਥੋਂ ਦੇ ਲੋਕ ਨੇ ਜਿਹਨਾਂ ਕੋ ਨਸ਼ਾ ਬਰਾਮਦ ਕੀਤਾ ਗਿਆ ਅ ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਨਜੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਬਟਾਲਾ ਵੱਲੋਂ ਜੋ ਹੈਗੇ ਡਿਪਟੀ ਸਾਹਿਬ ਵੱਲੋਂ ਜੋ ਸਾਨੂੰ ਅ ਨਿਰਦੇਸ਼ ਦਿੱਤੇ ਗਏ ਹੈਗੇ ਆ ਮੇਨ ਜਿਹੜੀ ਹੈਗੀ ਆ ਨਸ਼ਿਆਂ ਦੇ ਸਬੰਧੀ ਜਿਹੜੀ ਪਿੰਡ-ਪਿੰਡ ਵਿੱਚ ਸ਼ਹਿਰ-ਸ਼ਹਿਰ ਦੇ ਵਿੱਚ ਜਾ ਕੇ ਜਿਹੜੇ ਅਸੀਂ ਉਹ ਵੇਚਣ ਵਾਲੇ ਤੇ ਜਿਹੜੇ ਪੀਣ ਵਾਲੇ ਹੈਗੇ ਆ ਉਹਨਾਂ ਨੂੰ ਅਸੀਂ ਜਿਹੜੇ ਹੈਗੇ ਆ ਉਹਨਾਂ ਨੂੰ ਦਾਖਲ ਕਰਾਰੇ ਪੀਣ ਵਾਲੇ ਜਿਹੜੇ ਵੇਚਣ ਵਾਲੇ ਹੈਗੇ ਆ ਉਹਨਾਂ ਨੂੰ ਅਸੀਂ ਜਿਹੜੇ ਹੈਗੇ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ ਜਿਨ੍ਹਾਂ ਦੇ ਵਿੱਚ ਕੱਲ ਸਾਨੂੰ 1 200 ਗ੍ਰਾਮ ਹੀਰਨ ਅਸੀਂ ਫੜੀ ਆ ਜੋ ਬਨਪ੍ਰੀਤ ਆ ਜੋ ਨੰਗਲਦਾ ਰਹਿਣ ਵਾਲਾ ਹੈਗਾ ਜਿਹੜਾ ਕਮਾਨ ਥਾਣੇ ਦੇ ਵਿੱਚ ਹੀ ਪੈਂਦਾ ਹੈਗਾ ਇਹਦੇ ਕੋਲ ਅਸੀਂ 200 ਗ੍ਰਾਮ ਕਲਰ ਰਿਕਵਰ ਕੀਤੀ ਜਿਹੜਾ ਕਿ ਮੇਨ ਵੇਚਦਾ ਹੈਗਾ ਦੂਸਰਾ ਅਸੀਂ ਮਨਜੋਤ ਫੜਿਆ ਜਿਹਦੇ ਕੋਲ 100 ਗ੍ਰਾਮ ਅਸੀਂ ਹੀਰਨ ਡਰਾਮਾਦ ਕੀਤੀ ਹੈਗੀ ਆ ਜਿਹੜੇ ਕਿ ਇਹ ਵੇਚਦੇ ਸੀ ਤੇ گاਾਂ ਵੀ ਇਹਨਾਂ ਦੀ ਜਿਹੜੀ ਅਸੀਂ ਉਹ ਤਫ਼ਤੀਸ਼ ਜੇ ਕਰ ਰਹੇ ਹੈਗੇ ਆ ਵੀ ਮੇਨ ਜਿਹੜੀ ਕਿੱਥੋਂ ਲੈ ਕੇ ਆ ਰਹੇ ਹੈਗੇ ਆ ਤੇ ਅੱਗੇ ਤੱਕ ਜਿਹੜੀ ਸਾਰੀ ਅਸੀਂ ਉਹ ਰਿਕਵਰ ਕਰਾਂਗੇ ਸਾਰੇ ਇਹ ਜਿਹੜਾ ਜੋਬਰਾ ਜੀ ਇਹ ਤਾਂ ਨੰਗਲ ਪਿੰਡ ਦਾ ਦੂਸਰਾ ਜਿਹੜਾ ਤੁਸੀਂ ਕਹਿ ਰਹੇ ਕਿਹੜੇ ਪਿੰਡ ਦਾ ਜੀ ਉਹ ਕਮਾਨ ਪਿੰਡ ਦਾ ਰਹਿਣਵਾਲਾ ਇਹ ਪਹਿਲਾਂ ਵੀ ਇਹਨਾਂ ਤੇ ਕੋਈ ਕਦਮੇ ਦਰਜ ਨੇ ਹਾਂਜੀ ਪਹਿਲਾਂ ਵੀ ਇਹਨਾਂ ਦੇ ਹੈਗੇ ਆ ਇਹ ਲੋਕਲ ਸਪਲਾਈ ਕਰਦੇ ਹੈ ਜਾਂ ਬਾਹਰ ਸਪਲਾਈ ਕਰਦੇ ਹੈ ਜੀ ਲੋਕਲੀ ਬਸ ਇੱਥੇ ਸਪਲਾਈ ਕਰਦੇ ਸੀਗੇ ਤੇ ਜਿਹੜੀ ਕਿ ਸਾਨੂੰ ਬਹੁਤ ਵਧੀਆ ਰਿਕਵਰੀ ਹੋਈ ਹੈ ਇਹਦੇ ਵਿੱਚ ਜੋ ਐਸਐਸਬੀ ਸਾਹਿਬ ਚੁੰਦੇ ਹੈਗੇ ਪੰਜਾਬ ਸਰਕਾਰ ਚੁੰਦੀ ਹੈਗੀ ਉਹਦੇ ਮਤਲਬ ਕਿ ਜਿਹੜੀ ਸਾਡੀ ਸਾਰੀ ਪੁਲਿਸ ਜਿਹੜੀਆਂ ਟੀਮਾਂ ਬਣੀਆਂ ਹੋਈਆਂ ਅਸੀਂ ਇਹ ਕੰਮ ਕਰਦੇ ਇਹਨਾਂ ਤੇ ਹੋਰ ਵੀ ਕੋਈ ਨਸ਼ੇ ਤੋਂ ਇਲਾਵਾ ਹੋਰ ਵੀ ਮਕਦਮੇ ਦਰਜ ਨੇ ਕੋਈ ਕ੍ਰਿਮੀਨਲ ਟਾਈਪ ਨਹੀਂ ਨਸ਼ਾ ਲਈਆ ਨਾ ਦਰਜ ਇਹਨਾਂ ਫੜਿਆ ਕਿੱਥੋਂ ਇਹ ਮੈਨੂੰ